ਤੇ ਮਨਰੇਗਾ ਦਾ ਪੈਸਾ ਵੀ ਬਈ ਮੰਨ ਲਓ ਨਾਲ ਚ ਨਾਲ ਨਹੀਂ ਨਾ ਮਿਲਦਾ, ਬਹੁਤ ਸਮਾਂ ਪਾ ਕੇ ਵੀ ਮਿਲਦਾ।
ਬਹੁਤ ਸਮਾਂ ਪਾ ਕੇ ਮਿਲਦਾ। ਮੈਨੂੰ ਲੱਗਦਾ ਉਹ ਮਨਰੇਗਾ ਦੀ ਦਿਹਾੜੀ ਨਾਲ ਸਭ ਤੋਂ ਗਰੀਬ ਬੰਦੇ ਦਾ ਘਰ ਚੱਲਦਾ।
ਹੂੰ ਹੂੰ
ਸ਼ਾਇਦ ਆਪਣੇ ਜਵਾਕ ਦੀਆਂ ਕਿਤਾਬਾਂ ਲੈ ਲੇ ਸਕੂਲੇ ਦੀਆਂ, ਕਿਸੇ ਦਾ ਬਸਤਾ ਲੈ ਲੇ।
ਜੀ, ਹੂੰ
ਉਹ ਪੂਰੀ ਜਿਹੜੀ ਪਿੰਡ ਦੀ ਇਕਨੋਮੀ ਹੁੰਦੀ ਹੈ ਉਹਨੂੰ ਸੱਟ ਹੈ, ਉਹ ਛੋਟੇ ਦੁਕਾਨਦਾਰ ਨੂੰ ਸੱਟ ਹੈ, ਦਿਹਾੜੀਦਾਰ ਲੇਬਰ ਨੂੰ ਸੱਟ।
ਹੂੰ
ਤੇ ਇਹਦੇ ਨਾਲ ਤੁਸੀਂ ਆਪ ਸੋਚੋ ਕਿ ਬਣੂਗਾ ਕੀ ਦੇਸ਼ ਦਾ, ਪੰਜਾਬ ਦਾ ਕੀ ਬਣੂਗਾ।
ਹੂੰ
ਮੈਂ ਤਾਂ ਇਸ ਨੂੰ ਇੱਕ ਹੋਰ ਭਾਜਪਾ ਦੇ ਕਾਨੂੰਨ ਦੇ ਨਾਲ ਜੋੜ ਕੇ ਦੇਖ, ਉਹ ਹੈ ਅਗਨੀਵੀਰ ਸਕੀਮ। 2022 ਦੇ ਅੰਦਰ ਅਗਨੀਵੀਰ ਆਈ ਸੀ, ਮੈਨੂੰ ਲੱਗਦਾ 2023 ਦੇ ਅੰਦਰ ਭਰਤੀ ਸ਼ੁਰੂ ਹੋਈ ਹੈ, 2026 ਦੇ ਐਂਡ 'ਚ ਉਹ 75% ਅਗਨੀਵੀਰਾਂ ਨੇ ਵਾਪਸ ਆ ਜਾਣਾ। ਉਹਨਾਂ ਨੇ ਉਹ 'ਚ ਕਿਹਾ ਸੀ ਕਿ 25% ਹੀ ਰੱਖਾਂਗੇ। ਉਹ ਉਹਨਾਂ ਨੂੰ ਬੰਦੂਕਾਂ ਚਲਾਉਣੀਆਂ ਆਉਂਦੀਆਂ, ਸਾਰੇ ਅਸਲੇ ਚਲਾਣੇ ਆਉਂਦੇ। 4 ਸਾਲ ਉਹ ਭਾਰਤ ਦੀ ਫੌਜ ਚਲਾ ਕੇ ਆਏ ਤੇ ਉਹਨਾਂ ਨੇ ਜਦੋਂ ਵਾਪਸ ਆ ਜਾਣਾ, ਉਹਨੂੰ ਪੰਜਾਬ ਦੀ ਸਮਾਜ ਦੇ ਅੰਦਰ, ਇਕਨੋਮੀ ਅੰਦਰ ਕੋਈ ਕੰਮ ਕਰਨ ਨੂੰ ਥਾਂ ਨਹੀਂ ਮਿਲਣਾ। ਅਗਨੀਵੀਰ ਨੇ ਬਣਨਾ ਕੀ ਉਰੇ?
ਕ੍ਰਿਮੀਨਲ ਬਣੂਗਾ, ਹੂੰ।
ਗੈਂਗਸਟਰ ਬਣੂਗਾ, ਕ੍ਰਿਮੀਨਲ ਬਣੂਗਾ, ਜਾਂ ਫਿਰ ਗੈਂਗਸਟਰ ਜਾਂ ਕ੍ਰਿਮੀਨਲ ਵਾਸਤੇ ਅਗਲਾ ਹਥਿਆਰ ਬਣੂਗਾ। ਗੈਂਗਸਟਰ ਕ੍ਰਿਮੀਨਲ ਤਾਂ ਚਲੋ ਬਹੁਤ ਚਲਾਕ ਇਨਸਾਨ ਹੈ, ਬੜਾ ਤੇਜ਼ ਇਨਸਾਨ ਹੈ। ਜਿਹੜਾ ਆਮ ਅਗਨੀਵੀਰ ਵਾਪਸ ਆਊਗਾ ਉਹ ਤਾਂ ਉਹ ਬਣੂਗਾ ਕਿ ਇੰਨੇ ਪੈਸੇ ਫੜੇ ਨੂੰ ਮਾਰਿਆ।
ਆਹੋ, ਜਦੋਂ ਤੁਸੀਂ ਮੰਨ ਲਓ ਵੈਪਨ ਚਲਾਉਣੀ ਸਿਖਾਤੇ, ਸਾਰਾ ਕੁਝ ਸਿਖਾਤਾ ਉਹਨਾਂ ਨੂੰ, ਟ੍ਰੇਨਡ ਕਰ।
ਉਹਨਾਂ ਬਿਲਕੁਲ 4 ਸਾਲ ਫੌਜ 'ਚ ਰੱਖ ਲਏ, ਹੁਣ ਉਹ ਵਾਪਸ ਪੰਜਾਬ ਆ ਗਏ ਨੇ, ਰੋਜ਼ਗਾਰ ਕਰਨ ਨੂੰ ਥਾਂ ਨਹੀਂ।
ਹੂੰ ਹੂੰ।
ਅੱਗੇ ਮਨਰੇਗਾ ਵਰਗੀਆਂ ਚੀਜ਼ਾਂ ਵੀ ਤੁਸੀਂ ਬੰਦ ਕਰ।